ਫਰਜ਼ੀ ਡਾਕਟਰਸ ਦੇ ਵੱਲੋਂ 7 ਜਾਣਿਆਂ ਦੀ ਮੌਤ ਜਿਹੜੀ ਹੈ ਲੈ ਲਈ ਗਈ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਇਸ ਡਾਕਟਰ ਦੀ ਦਿਖਾ ਰਹੇ ਹਾਂ, ਜੋ ਕਿ ਡਾਕਟਰ ਨਕਲੀ ਹੈ, ਫਰਜ਼ੀ ਡਾਕਟਰ ਹੈ। ਨਾ ਕਿਸੇ ਨੇ ਇਸ ਦੀ ਡਿਗਰੀ ਚੈੱਕ ਕੀਤੀ, ਨਾ ਇਸ ਦੀ ਜਿਹੜੇ ਪ੍ਰੂਫ ਨੇ ਇਸ ਦੇ ਉਹ ਚੈੱਕ ਕੀਤੇ। ਪਤਾ ਨਹੀਂ ਕਿਵੇਂ ਇਸ ਨੂੰ ਭਰਤੀ ਕਰ ਲਿਆ। ਤੁਸੀਂ ਆਪ ਦੇਖੋ ਕਿੱਡਾ ਵੱਡਾ ਲੂਪ ਹੋਲ ਹੈ, ਕਿੰਨਾ ਵੱਡਾ ਲੂਪ ਹੋਲ ਹੈ ਤੇ ਕਿੰਨਾ ਵੱਡਾ ਲੋਕਾਂ ਦੇ ਜ਼ਿੰਦਗੀ ਨਾਲ, ਜੀਵਨ ਨਾਲ ਮਜ਼ਾਕ ਕੀਤਾ ਜਾ ਰਿਹਾ। 15 ਸਰਜਰੀਆਂ ਇਸ ਨੇ ਕੀਤੀਆਂ, ਕਾਰਡੀਓਲੋਜਿਸਟ ਬਣ ਕੇ ਆਇਆ ਇੱਕ ਕ੍ਰਿਸਚਨ ਹਸਪੀਟਲ ਦੇ ਵਿੱਚ, ਦਮੋਹ ਇਲਾਕਾ ਮੱਧ ਪ੍ਰਦੇਸ਼ ਦਾ। ਉੱਥੇ 15 ਸਰਜਰੀਆਂ ਇਸ ਨੇ ਕੀਤੀਆਂ ਦਿਲ ਦੀਆਂ ਤੇ ਉਹਨਾਂ ਦੇ ਵਿੱਚੋਂ 8 ਜਣਿਆਂ ਦੀ ਮੌਤ ਹੋ ਗਈ ਤੇ ਜਿਹੜੇ ਬਾਕੀ ਰਹਿ ਗਏ 7 ਜਣੇ, ਉਹ ਵੀ ਮਰਨ ਕਿਨਾਰੇ ਨੇ। ਤਾਂ ਤੁਸੀਂ ਆਪ ਹਿਸਾਬ ਲਾ ਲਓ ਕਿ ਹਸਪਤਾਲ ਦੇ ਵਿੱਚ ਤੁਸੀਂ ਆਪਣਾ ਇਲਾਜ ਕਰਾਉਣ ਜਾਂਦੇ ਹੋ ਜਾਂ ਉੱਥੇ ਮਰਨ ਜਾਂਦੇ ਹੋ। ਇਹੋ ਜਿਹੇ ਹਸਪਤਾਲ ਦੇ ਉੱਪਰ ਐਕਸ਼ਨ ਹੋਣਾ ਚਾਹੀਦਾ। ਤੇ ਹੁਣ ਜਦੋਂ ਇਸ ਦੀ ਸ਼ਿਕਾਇਤ ਕੀਤੀ ਗਈ, ਕੰਪਲੇਂਟ ਕੀਤੀ ਗਈ, ਤਾਂ ਇਸ ਦੇ ਖਿਲਾਫ ਜਾਂਚ ਬਿਠਾਤੀ ਹੈ ਤੇ ਲਗਾਤਾਰ ਇਸ ਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਰਿੰਦਰ ਯਾਦਵ ਇਸ ਦਾ ਨਾਮ ਹੈ ਓਰੀਜਨਲ ਤੇ ਇਹ ਕਿਸੇ ਦੀ ਆਇਡੈਂਟੀਟੀ ਯੂਜ਼ ਕਰ ਰਿਹਾ ਸੀ। ਬ੍ਰਿਟੇਨ ਦੇ ਇੱਕ ਡਾਕਟਰ ਜੌਨ ਕੇਮ ਦੀ ਆਇਡੈਂਟੀਟੀ ਇਸਨੇ ਯੂਜ਼ ਕੀਤੀ ਤੇ ਜਿਸ ਤੋਂ ਬਾਅਦ ਉੱਥੇ ਨੌਕਰੀ ਕਰਨ ਲੱਗਿਆ ਹਸਪਤਾਲ ਦੇ ਵਿੱਚ, ਕ੍ਰਿਸਚਨ ਹਸਪੀਟਲ ਸੀ। ਲਗਾਤਾਰ ਕਈ ਮਹੀਨੇ, ਕਈ ਸਾਲ ਨੌਕਰੀ ਕੀਤੀ ਤੇ ਉੱਥੇ ਜਦੋਂ